ਪਖੰਡੀ ਬਾਬੇ ਦੋ ਦੋ ਚਾਰ ਚਾਰ ਬੈਠੇ ਆ, ਕੀ ਤੁਸੀਂ ਇਹਨਾਂ ਦੀਆਂ ਲਿਸਟਾਂ ਵੀ ਕੋਈ ਬਣਾਓਗੇ?
ਵੇਖੋ ਜੀ, ਜਿਵੇਂ ਮਸਜਿਦਾਂ ਬਣੀਆਂ, ਮੰਦਿਰ ਬਣੇ ਨੇ ਜਾਂ ਗੁਰਦੁਆਰਾ ਸਾਹਿਬ ਬਣੇ ਨੇ, ਉੱਥੇ ਬਹੁਤ ਸਿੱਖ ਸੰਗਤਾਂ ਘੱਟ ਜਾਂਦੀਆਂ ਔਰ ਪਿੰਡਾਂ ਦੇ ਵਿੱਚ ਇਹਨਾਂ ਨੇ ਕਮਰਿਆਂ ਦੇ ਵਿੱਚ ਕੁਝ ਪੀਰਾਂ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਚਾਰ ਚਾਰ ਪੰਜ ਪੰਜ, ਜਿਵੇਂ ਤੁਹਾਡੇ ਦੱਸਣ ਮੁਤਾਬਕ ਵੀ ਬਾਬੇ ਬੈਠੇ ਨੇ ਪਿੰਡਾਂ ਦੇ ਵਿੱਚ। ਸੋ ਮੈਂ ਕਈ ਥਾਈਂ ਕਮੇਟੀਆਂ ਸਾਡੀਆਂ ਬਣ ਚੁੱਕੀਆਂ ਔਰ ਮੇਰੇ ਨੰਬਰ ਤੇ ਸੰਪਰਕ ਕਰਕੇ ਸੰਗਤ ਨੂੰ ਬੇਨਤੀ ਹੈ ਵੀ ਆਪਣੇ ਪਿੰਡਾਂ ਦੇ ਵਿੱਚ ਪੰਜ ਪੰਜ ਸਿੰਘ ਜਾਗਦੀ ਜ਼ਮੀਰ ਵਾਲੇ, ਭਾਵੇਂ ਬੀਬੀਆਂ ਹੋਣ, ਭਾਵੇਂ ਭਾਈ ਹੋਣ, ਭਾਵੇਂ ਗੈਰ ਸਿੱਖ ਹੋਣ, ਭਾਵੇਂ ਸਿੱਖ ਹੋਣ, ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਤੁਸੀਂ ਪੰਜ ਪੰਜ ਸਿੰਘਾਂ ਦਾ ਜਥਾ ਇੱਕ ਇਕੱਠਾ ਕਰੋ। ਮੈਨੂੰ ਜਿੱਥੇ ਤੁਸੀਂ ਬੁਲਾਓਗੇ, ਮੈਂ ਤੁਹਾਡੇ ਕੋਲ ਪਹੁੰਚ ਕੇ ਪਖੰਡੀਆਂ ਦਾ ਆਪਾਂ ਰਲ ਮਿਲ ਕੇ ਪਰਦਾਫਾਸ਼ ਕਰੀਏ ਔਰ ਪੰਜਾਬ ਦੇ ਵਿੱਚੋਂ ਪਖੰਡ ਨੂੰ ਖਤਮ ਕਰੀਏ, ਪੰਜਾਬ ਨੂੰ ਪਖੰਡ ਤੋਂ ਮੁਕਤ ਕਰਾਈਏ।